Hello everyone, ਤੁਸੀਂ ਮੇਰੀਆਂ ਪ੍ਰੀਵੀਅਸ ਵੀਡੀਓਜ਼ ਨੂੰ ਵੇਖ ਰਹੇ ਹੋਵੋਗੇ ਔਰ ਬਹੁਤ ਚੀਜ਼ਾਂ ਸਮਝ ਵੀ ਰਹੇ ਹੋਵੋਗੇ ਤੁਹਾਡੇ ਆਪਣੇ ਬਾਰੇ ਔਰ ਟਰਾਂਸਫਾਰਮ ਵੀ ਹੋ ਰਹੇ ਹੋਵੋਗੇ। ਮੈਂ ਇਸ ਚੀਜ਼ ਨੂੰ ਹੀ ਬਲੀਵ ਕਰਦੀ ਹਾਂ, because ਇਹ ਜਿੰਨੀਆਂ ਵੀ ਵੀਡੀਓਜ਼ ਨੇ, ਇਹ ਪੂਰਾ ਪਲੈਟਫਾਰਮ ਹੀ ਹੈ ਜੋ ਸਿਰਫ ਤੁਹਾਡੀ ਟਰਾਂਸਫਾਰਮੇਸ਼ਨ ਦੇ ਲਈ ਆ। ਤੁਸੀਂ ਬਹੁਤ ਆਪਣੀ ਲਾਈਫ ਨੂੰ ਇੱਦਾਂ ਜਿਉਂ ਲਿਆ, ਓਕੇ ਕੱਟ ਲਿਆ, ਪਰ ਹੁਣ ਟਾਈਮ ਆ ਗਿਆ ਟਰਾਂਸਫਾਰਮ ਹੋਣ ਦਾ, ਬਦਲਣ ਦਾ। ਔਰ ਜਿਹੜੇ ਵੀ ਤੁਸੀਂ ਇਹ ਸੋਚਦੇ ਹੋ ਕਿ ਮੈਂ ਬਦਲ ਨਹੀਂ ਸਕਦਾ, ਮੇਰੀ ਸਿਚੁਏਸ਼ਨ ਨਹੀਂ ਬਦਲ ਸਕਦੀ, ਹੁਣ ਕੁਝ ਨਹੀਂ ਹੋ ਸਕਦਾ, ਤੁਸੀਂ ਗਲਤ ਸੋਚਦੇ ਹੋ। ਤੁਸੀਂ ਅੱਜ ਵੀ ਆਪਣੀ ਜ਼ਿੰਦਗੀ ਨੂੰ ਬਦਲ ਸਕਦੇ ਹੋ। ਮੈਂ ਤੁਹਾਨੂੰ ਇੱਕੋ ਰਿਕੁਐਸਟ ਕਰੂੰਗੀ, ਜਿਹੜੀਆਂ ਤੁਸੀਂ ਮੇਰੀ ਵੀਡੀਓਜ਼ ਨੂੰ ਵੇਖਦੇ ਹੋ, ਰੈਂਡਮਲੀ ਪਿਕ ਕਰਕੇ ਨਾ ਵੇਖਿਓ, ਕਿਉਂਕਿ ਜੇ ਤੁਸੀਂ ਰੈਂਡਮਲੀ ਪਿਕ ਕਰੋਗੇ ਨਾ, ਕੁਝ ਗੱਲਾਂ ਹੋਣਗੀਆਂ ਤੁਹਾਨੂੰ ਸਮਝ ਨਹੀਂ ਆਉਣਗੀਆਂ, because ਜਿਹੜੀਆਂ ਵੀ ਸਾਰੀਆਂ ਵੀਡੀਓਜ਼ ਨੇ ਇਹ ਸੀਕੁਐਂਸ ਦੇ ਵਿੱਚ ਨੇ। ਸੀਕੁਐਂਸ ਵਿੱਚ ਮੀਨਸ ਲੜੀਵਾਰ ਨੇ, ਠੀਕ ਹੈ? ਔਰ ਸਟੈਪ ਬਾਈ ਸਟੈਪ ਛੋਟੀਆਂ-ਛੋਟੀਆਂ ਚੀਜ਼ਾਂ ਤੁਹਾਨੂੰ ਬਹੁਤ ਹੀ ਗਹਿਰਾਈ ਨਾਲ ਸਮਝਾਈਆਂ ਗਈਆਂ ਨੇ। ਇਸ ਨਾਲ ਕੀ ਹੋਊਗਾ, ਤੁਸੀਂ ਹਰ ਚੀਜ਼ ਨੂੰ ਸਮਝੋਗੇ। ਕੁਝ ਗੱਲਾਂ ਤੁਹਾਨੂੰ ਨਵੀਆਂ ਲੱਗਣਗੀਆਂ, ਕੁਝ ਟਰਮਸ ਨਵੀਆਂ ਲੱਗਣਗੀਆਂ। ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਵੀਡੀਓ ਨੂੰ ਦੁਬਾਰਾ ਵੀ ਵੇਖ ਸਕਦੇ ਹੋ, ਤੁਹਾਡੇ ਕੋਲ ਹੀ ਨੇ, ਰਾਈਟ? ਕੁਝ ਨਹੀਂ ਸਮਝ ਆਉਂਦਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਤਾਂ ਕਿ ਉਸ ਚੀਜ਼ ਨੂੰ ਹੋਰ ਰਿਫਾਈਨ ਕਰਕੇ ਤੁਹਾਨੂੰ ਦੱਸਿਆ ਜਾਵੇ, ਰਾਈਟ? ਸੋ ਅੱਜ ਦੀ ਜਿਹੜੀ ਵੀਡੀਓ ਹੈ, ਆਪਾਂ ਗੱਲ ਕਰਦੇ ਹਾਂ Triggers ਬਾਰੇ। ਤੁਸੀਂ ਹਮੇਸ਼ਾ ਇਹ ਸੋਚਦੇ ਹੋਵੋਗੇ ਨਾ ਕਿ ਜਦੋਂ ਕੋਈ ਮੇਰੇ ਨਾਲ ਗੱਲ ਕਰਦਾ ਜਾਂ ਮੈਨੂੰ ਕੁਝ ਕਹਿੰਦਾ ਤਾਂ ਮੈਨੂੰ ਅਚਾਨਕ ਗੁੱਸਾ ਆ ਜਾਂਦਾ ਹੈ, ਜਾਂ ਕਈ ਵਾਰ ਕੀ ਹੁੰਦਾ, ਮੈਨੂੰ ਅਚਾਨਕ ਰੋਣਾ ਆ ਜਾਂਦਾ ਹੈ, ਮੈਂ ਉਦਾਸ ਹੋ ਜਾਂਦਾ, ਪਤਾ ਨਹੀਂ ਕਿਉਂ ਇੱਦਾਂ ਹੁੰਦਾ। ਇਹ ਤੁਹਾਡੇ ਰਿਐਕਸ਼ਨਸ ਹੁੰਦੇ ਨੇ, ਮੈਂ ਇੱਕਦਮ ਰਿਐਕਟ ਕਰ ਦਿੰਦਾ, ਜਾਂ ਕਿਸੇ ਹੋਰ ਨੇ ਤੁਹਾਨੂੰ ਕਿਹਾ ਤੂੰ ਇੱਕਦਮ ਰਿਐਕਟ ਕਰ ਦਿੰਦਾ। ਇਹ ਚੀਜ਼ਾਂ ਪਤਾ ਕਿਉਂ ਹੁੰਦੀਆਂ ਨੇ? ਕਿਉਂਕਿ ਤੁਹਾਡੇ ਅੰਦਰ ਜਿਹੜੇ ਪੁਰਾਣੇ ਜ਼ਖਮ ਨੇ ਉਹ ਦੁਬਾਰਾ ਹਰੇ ਹੋ ਜਾਂਦੇ ਨੇ। ਸਿੰਪਲ ਲੈਂਗੁਏਜ 'ਚ ਦੱਸਾਂ, ਕਿਹੜੇ ਪੁਰਾਣੇ ਜ਼ਖਮ ਕਿੱਥੋਂ ਆਉਂਦੇ ਨੇ? ਇਹ ਉਹ ਜ਼ਖਮ ਹੁੰਦੇ ਨੇ, ਉਹ ਟ੍ਰਿਗਰ ਪੁਆਇੰਟਸ ਹੁੰਦੇ ਨੇ। I would say trigger points ਉਹ ਜਿਹਨੂੰ ਆਪਾਂ ਟੱਚ ਕਰਤਾ ਤਾਂ ਇਨਸਾਨ ਨੇ ਇੱਕਦਮ ਰਿਐਕਸ਼ਨ ਦੇਤਾ, ਰਾਈਟ? ਟੱਚ ਕਿੱਦਾਂ ਕਰਦਾ ਕੋਈ ਇਨਸਾਨ ਸਾਹਮਣੇ ਵਾਲਾ? ਤੁਹਾਨੂੰ ਕੋਈ ਇਹੋ ਜਿਹੀ ਗੱਲ ਕਹਿ ਦਿੰਦਾ, ਜਾਂ ਤੁਸੀਂ ਕਿਸੇ ਦਾ ਨਾਮ ਸੁਣ ਲੈਂਦੇ ਹੋ, ਜਾਂ ਕਿਸੇ ਨੂੰ ਵੇਖ ਲੈਂਦੇ ਹੋ, ਰਾਈਟ? ਉਹਦੇ ਨਾਲ ਕੀ ਹੁੰਦਾ, ਤੁਹਾਡਾ ਮਾਈਂਡ ਜਿਹੜਾ ਹੁੰਦਾ, SubconsciousMind ਦੇ ਵਿੱਚ ਜੋ ਕੁਝ ਵੀ ਪਿਆ ਹੁੰਦਾ, ਪੁਰਾਣੀਆਂ ਘਟਨਾਵਾਂ ਟ੍ਰਿਗਰ ਹੋ ਜਾਂਦੀਆਂ। ਇਹਨੂੰ ਸਮਝਦੇ ਹਾਂ ਕਿੱਦਾਂ। ਬਚਪਨ ਦੇ ਵਿੱਚ ਤੁਹਾਡੇ ਨਾਲ ਕੋਈ ਵੀ ਇਹੋ ਜਿਹੀ ਘਟਨਾ ਵਾਪਰੀ ਹੋਵੇ, ਤੁਹਾਡੇ SubconsciousMind ਦੇ ਵਿੱਚ ਉਹ ਚਲੀ ਜਾਂਦੀ ਹੈ। ਸਪੋਜ਼ ਤੁਹਾਨੂੰ ਕਿਸੇ ਨੇ ਰਿਜੈਕਟ ਕਰਤਾ ਜਾਂ ਤੁਹਾਨੂੰ ਹਮੇਸ਼ਾ ਡਾਂਟਿਆ, ਤੁਹਾਡੇ ਲਈ ਅਬਿਊਸਿਵ ਲੈਂਗੁਏਜ ਯੂਜ਼ ਕੀਤੀ, ਤੁਹਾਨੂੰ ਹਮੇਸ਼ਾ ਇਗਨੋਰ ਕੀਤਾ, ਤੁਹਾਨੂੰ ਕਿਸੇ ਨੇ ਬਚਪਨ ਦੇ ਵਿੱਚ ਛੱਡਤਾ, ਤੁਸੀਂ ਇਕੱਲੇ ਰਹਿ ਗਏ, ਤੁਸੀਂ ਸਿਕਿਉਰ ਫੀਲ ਨਹੀਂ ਕੀਤਾ, ਤੁਸੀਂ ਡਰੇ ਰਹਿੰਦੇ ਸੀ ਬਚਪਨ 'ਚ, ਹੈ ਨਾ, ਜਾਂ ਤੁਸੀਂ ਆਪਣੀ ਦਿਲ ਦੀ ਗੱਲ ਕਿਸੇ ਨੂੰ ਦੱਸ ਨਹੀਂ ਸਕੇ, ਤਾਂ ਉਹ ਅੱਗੇ ਜਾ ਕੇ ਕੀ ਹੋਊਗਾ? ਉਹ ਤੁਹਾਡੀ SubconsciousMind ਦੇ ਵਿੱਚ ਪਈਆਂ ਰਹਿਣਗੀਆਂ ਸਾਰੀਆਂ ਚੀਜ਼ਾਂ, ਰਿਕਾਰਡ ਹੋਈਆਂ ਹੁੰਦੀਆਂ ਨੇ। ਅੱਗੇ ਜਦੋਂ ਵੱਡੇ ਹੋ ਕੇ ਕੋਈ ਇਹੋ ਜਿਹੀ ਘਟਨਾ ਤੁਹਾਡੀ ਜ਼ਿੰਦਗੀ 'ਚ ਆਉਂਦੀ ਹੈ ਨਾ, ਕੋਈ ਇਹੋ ਜਿਹਾ ਇਨਸਾਨ ਆਉਂਦਾ, ਕੁਝ ਵੀ ਐਸੀ ਚੀਜ਼ ਆਉਂਦੀ ਹੈ, ਤਾਂ ਤੁਸੀਂ ਫੇਰ ਟ੍ਰਿਗਰ ਹੋ ਜਾਂਦੇ ਹੋ। ਤੁਹਾਡੇ ਉਹੀ ਟ੍ਰਿਗਰ ਬਟਨ ਜੋ ਤੁਹਾਡੇ SubconsciousMind ਦੇ ਵਿੱਚ ਤੁਹਾਡੀਆਂ ਯਾਦਾਂ ਪਈਆਂ ਨੇ ਨਾ, ਉਹ ਇੱਕਦਮ ਉੱਭਰ ਆਉਂਦੀਆਂ ਨੇ। ਫਿਰ ਤੁਸੀਂ ਇੱਕਦਮ ਰਿਐਕਸ਼ਨ ਦੇ ਦਿੰਦੇ ਹੋ, ਚਾਹੇ ਗੁੱਸੇ ਵਾਲਾ ਹੋਵੇ, ਚਾਹੇ ਰੋਣ ਵਾਲਾ ਹੋਵੇ, ਕੋਈ ਵੀ ਇਮੋਸ਼ਨ ਬਾਹਰ ਆ ਜੇ ਤੁਹਾਡਾ, ਕੋਈ ਵੀ ਜਜ਼ਬਾਤ ਬਾਹਰ ਆ ਜੇ, ਉਹ ਇਸੇ ਕਰਕੇ ਆ ਜਾਂਦੇ ਨੇ। ਔਰ ਤੁਸੀਂ ਇਹਨਾਂ ਨੂੰ ਕੰਟਰੋਲ ਨਹੀਂ ਕਰ ਪਾਉਂਦੇ, ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਇਸ ਚੀਜ਼ ਬਾਰੇ ਕਿ ਜਿਹੜੇ ਮੇਰਾ ਇਹ ਰਿਐਕਸ਼ਨ ਆ ਰਿਹਾ ਬਾਹਰ, ਤੁਸੀਂ ਇੱਕਦਮ ਰਿਐਕਟ ਕਰ ਦਿੰਦੇ ਹੋ। ਰਿਐਕਟ ਕਰਨਾ ਹੁੰਦਾ ਕਿ ਇੱਕਦਮ you know suddenly ਤੁਹਾਨੂੰ ਕਿਸੇ ਨੇ ਕੁਝ ਕਿਹਾ, ਇੱਕਦਮ ਬਸਟ ਆਊਟ, ਇੱਕਦਮ ਖਿਝ ਜਾਣਾ, ਗੁੱਸਾ ਹੋ ਜਾਣਾ, ਰੋਣ ਲੱਗ ਜਾਣਾ, ਔਰ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਕਿ ਇਹ ਚੀਜ਼ਾਂ ਹੋ ਕਿਉਂ ਰਹੀਆਂ ਨੇ। ਓਕੇ, ਸੋ ਇਹਨੂੰ ਸਮਝਣਾ ਬਹੁਤ ਇੰਪੋਰਟੈਂਟ ਹੈ, ਕਿਉਂਕਿ ਜੇ ਤੁਸੀਂ ਆਪਣੀਆਂ ਉਹਨਾਂ ਚੀਜ਼ਾਂ ਨੂੰ ਡਿਲੀਟ ਨਾ ਕੀਤਾ ਆਪਣੇ SubconsciousMind ਦੇ ਵਿੱਚੋਂ ਨਾ, ਤੁਸੀਂ ਆਪਣੀ ਉਹੀ ਜ਼ਿੰਦਗੀ ਦੁਬਾਰਾ ਮੈਨੀਫੈਸਟ ਕਰੀ ਜਾਓਗੇ, ਤੁਹਾਡੀ ਜ਼ਿੰਦਗੀ 'ਚ ਉਹੀ ਚੀਜ਼ਾਂ ਬਾਰ-ਬਾਰ ਆਈ ਜਾਣਗੀਆਂ ਅਤੇ ਫਿਰ ਤੁਸੀਂ ਦੁਬਾਰਾ ਟ੍ਰਿਗਰ ਹੋ ਜਾਣਾ, ਫਿਰ ਉਹੀ ਚੀਜ਼, ਇਹਦੇ ਨਾਲ ਤੁਸੀਂ ਇੱਕ ਲੂਪ ਦੇ ਵਿੱਚ ਫਸ ਜਾਣਾ, ਤੁਸੀਂ ਉਸ ਚੱਕਰਵਿਊ 'ਚ ਫਸ ਜਾਣਾ, ਬਾਹਰ ਨਿਕਲ ਹੀ ਨਹੀਂ ਪਾਉਣਾ। ਤਾਂ ਫਿਰ ਕਿਵੇਂ ਨਵੀਆਂ ਚੀਜ਼ਾਂ ਤੁਹਾਡੀ ਲਾਈਫ ਦੇ ਵਿੱਚ ਆਉਣਗੀਆਂ, ਕਿਵੇਂ ਤੁਹਾਡੀ ਜ਼ਿੰਦਗੀ ਬਦਲੂਗੀ, ਕਿਵੇਂ ਤੁਸੀਂ ਪ੍ਰੋਗਰੈਸ ਕਰ ਸਕੋਗੇ? ਨਹੀਂ ਕਰ ਸਕੋਗੇ। ਇਹੀ ਮੇਨ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਆਪਾਂ ਬਾਹਰ ਕੋਈ ਨਹੀਂ ਬਦਲ ਸਕਦੇ, ਕਿਸੇ ਇਨਸਾਨ ਨੂੰ ਨਹੀਂ ਬਦਲ ਸਕਦੇ, ਕਿਸੇ ਸਿਚੁਏਸ਼ਨ ਨੂੰ ਨਹੀਂ ਬਦਲ ਸਕਦੇ। ਜੇ ਬਦਲੋਗੇ, ਤੁਸੀਂ ਖੁਦ ਆਪਣੇ ਆਪ ਨੂੰ ਬਦਲੋਗੇ। ਤੁਹਾਨੂੰ ਸਿੱਖਣਾ ਪੈਣਾ ਵਾ ਕਿ ਉਹ ਚੇਂਜਸ ਮੈਂ ਆਪਣੇ ਅੰਦਰ ਕਿਵੇਂ ਲੈ ਕੇ ਆਵਾਂ ਕਿ ਮੈਂ ਹਰ ਚੀਜ਼ ਨੂੰ ਚੇਂਜ ਕਰਾਂ। ਫੋਰ ਐਗਜ਼ਾਮਪਲ, ਜੇ ਆਪਾਂ ਰਿਸ਼ਤਿਆਂ ਨੂੰ ਲੈ ਲਈਏ, ਤੁਹਾਡੇ ਪਾਸਟ ਦੇ ਵਿੱਚ ਕੋਈ ਰਿਸ਼ਤੇ ਖਰਾਬ ਹੋਏ ਹੋਣ, ਕੁਝ ਵੀ ਇਹੋ ਜਿਹਾ ਹੋਇਆ ਹੋਵੇ, ਇਨ ਫਿਊਚਰ ਤੁਸੀਂ ਰਿਸ਼ਤਿਆਂ 'ਤੇ ਟਰਸਟ ਨਹੀਂ ਕਰ ਪਾਓਗੇ, ਜਾਂ ਤੁਹਾਨੂੰ ਕੋਈ ਵੀ ਇਹੀ ਚੀਜ਼ ਕਿਸੇ ਨੇ ਕਹਿਤੀ, ਤੁਸੀਂ ਇੱਕਦਮ ਉਦਾਸ ਹੋ ਜਾਓਗੇ। ਕਿਉਂ? ਇਹ ਪੁਰਾਣੇ ਜ਼ਖਮ ਨੇ ਜਿਹੜੇ ਉੱਭਰ ਕੇ ਆ ਰਹੇ ਨੇ ਬਾਹਰ। ਤੁਸੀਂ ਰੋਣ ਲੱਗ ਜਾਓਗੇ ਜਾਂ ਤੁਹਾਨੂੰ ਗੁੱਸਾ ਆ ਜਾਊਗਾ, ਰਾਈਟ? ਫਿਰ ਪੈਸੇ ਨੂੰ ਲੈ ਕੇ ਪਾਸਟ ਦੇ ਵਿੱਚ ਕੋਈ ਇਹੋ ਜਿਹੀ ਸਿਚੁਏਸ਼ਨ ਜਾਂ ਇਹੋ ਜਿਹੀ ਘਟਨਾ ਤੁਹਾਡੇ ਨਾਲ ਹੋਈ ਹੈ ਕਿ ਪੈਸਾ ਤੁਹਾਡੇ ਹੱਥੋਂ ਚਲਾ ਗਿਆ, ਤੁਸੀਂ ਬਹੁਤ ਸੇਵ ਕੀਤਾ ਸੀ, ਚਲਾ ਗਿਆ, ਤੁਸੀਂ ਅੱਗੇ ਤੋਂ ਡਰਨ ਲੱਗ ਜਾਓਗੇ।
ਕਿਉਂਕਿ ਤੁਹਾਡੇ ਟ੍ਰਿਗਰ ਪੁਆਇੰਟਸ ਨੇ। ਤੁਸੀਂ ਡਰਨ ਲੱਗ ਜਾਓਗੇ ਪੈਸਾ ਕਮਾਉਣ ਤੋਂ ਵੀ। ਤੁਸੀਂ ਪਤਾ ਕੀ ਕਹੋਗੇ? ਠੀਕ ਹੈ, ਜਿੰਨਾ ਹੈ ਬਹੁਤ ਹੈ। ਇਸੇ ਲਈ ਕਹਿੰਦੇ ਹੋ ਤੁਸੀਂ, ਕਿਉਂਕਿ ਤੁਸੀਂ ਡਰਦੇ ਹੋ ਅੰਦਰੋਂ। ਤੁਹਾਡੇ ਅੰਦਰ ਇੱਕ ਡਰ ਹੈ, ਤੁਹਾਡੇ ਅੰਦਰ ਇੱਕ ਉਹ ਟ੍ਰਿਗਰ ਪੁਆਇੰਟ ਹੈ ਨਾ। ਤੁਸੀਂ ਸੋਚਦੇ ਹੋ ਜੇ ਬਹੁਤ ਪੈਸਾ ਆ ਗਿਆ ਨਾ, ਫੇਰ ਚਲਾ ਜਾਊਗਾ ਉਹ। ਤੁਸੀਂ ਆਪਣੇ ਆਪ 'ਤੇ ਸ਼ੱਕ ਕਰਨ ਲੱਗ ਜਾਂਦੇ ਹੋ, ਤੁਸੀਂ ਆਪਣੀ ਕਾਬਲੀਅਤ 'ਤੇ ਸ਼ੱਕ ਕਰਨ ਲੱਗ ਜਾਂਦੇ ਹੋ। ਤੁਸੀਂ ਇਹ ਨਹੀਂ ਸਿੱਖਦੇ ਕਿ ਪੈਸੇ ਨੂੰ ਮੈਨੇਜ ਕਿਵੇਂ ਕਰਨਾ ਹੈ। ਤੁਸੀਂ ਡਰ 'ਚ ਜਿਉਂਦੇ ਹੋ, ਬਸ ਬਹੁਤ ਹੈ, ਜਿੰਨਾ ਕਮਾ ਲਿਆ ਕਾਫੀ ਹੈ, ਕਿਉਂਕਿ ਜੇ ਬਹੁਤਾ ਪੈਸਾ ਹੋਣਾ ਹੈ ਤਾਂ ਨੁਕਸਾਨ ਹੀ ਹੋਊਗਾ, ਜਿਵੇਂ ਪਹਿਲਾਂ ਹੋਇਆ ਸੀ। ਇਸੇ ਲਈ ਤੁਸੀਂ ਪੈਸੇ ਤੋਂ ਡਰਨ ਲੱਗ ਜਾਂਦੇ ਹੋ, ਕੋਸ਼ਿਸ਼ ਵੀ ਨਹੀਂ ਕਰਦੇ ਆਪਣੀ ਲਾਈਫ ਨੂੰ ਹੋਰ ਸੋਹਣਾ ਬਣਾਉਣ ਦੀ। ਸੋਚਦੇ ਹੋ ਪਰ ਕੋਸ਼ਿਸ਼ ਨਹੀਂ ਕਰਦੇ। ਫਿਰ ਕਰੀਅਰ, ਜੋ ਤੁਸੀਂ ਬਹੁਤ ਜ਼ਿਆਦਾ you know hard work ਕਰਦੇ ਹੋ, ਸਟੱਡੀਜ਼ ਕਰਦੇ ਹੋ, ਬਹੁਤ ਕੁਝ ਕਰਦੇ ਹੋ ਕਿ ਮੈਂ ਕਾਬਿਲ ਇਨਸਾਨ ਬਣਨਾ ਹੈ, ਮੈਂ ਇਹ ਕਰੀਅਰ ਚੁਣ ਲਿਆ। ਬਾਈ ਚਾਂਸ ਕੁਛ ਇੱਦਾਂ ਦੀ ਸਿਚੁਏਸ਼ਨ ਹੋ ਜਾਂਦੀ ਆ, ਤੁਹਾਨੂੰ ਕਿਤੇ ਐਡਮਿਸ਼ਨ ਨਹੀਂ ਮਿਲਦੀ, ਜਾਂ ਤੁਸੀਂ ਕੋਈ ਵੀ ਐਂਟਰੈਂਸ ਐਗਜ਼ਾਮ ਜਿਹੜਾ ਦਿੰਦੇ ਹੋ ਤੁਸੀਂ ਉਹ 'ਚੋਂ ਫੇਲ ਹੋ ਜਾਂਦੇ ਹੋ, ਜਾਂ ਤੁਸੀਂ ਪੁਆਇੰਟ ਦੇ ਫਰਕ ਨਾਲ ਰਹਿ ਜਾਂਦੇ ਹੋ। ਸਮਝ ਆ ਰਹੀ ਹੈ? ਤਾਂ ਕੀ ਹੁੰਦਾ ਅੱਗੇ ਤੋਂ? ਤੁਸੀਂ ਪਤਾ ਹੀ ਕਹਿੰਦੇ ਹੋ, ਹੁਣ ਮੈਂ ਕੋਈ ਐਂਟਰੈਂਸ ਐਗਜ਼ਾਮ ਨਹੀਂ ਦੇਣਾ, ਕਿਉਂਕਿ ਉਹ ਤੁਹਾਡਾ ਪੇਨ ਪੁਆਇੰਟ ਬਣ ਗਿਆ, ਟ੍ਰਿਗਰ ਬਣ ਗਿਆ ਕਿ ਜੇ ਮੈਂ ਐਂਟਰੈਂਸ ਐਗਜ਼ਾਮ ਦਊਂਗਾ ਨਾ, ਪਹਿਲੀ ਗੱਲ ਤਾਂ ਮੈਂ ਕਾਬਿਲ ਹੈ ਨਹੀਂ, ਕਿਉਂਕਿ ਮੈਂ ਪਿਛਲੀ ਵਾਰ ਵੀ ਰਹਿ ਗਿਆ ਸੀ। ਜੇ ਮੈਂ ਐਂਟਰੈਂਸ ਐਗਜ਼ਾਮ ਦਊਂਗਾ, ਮੈਨੂੰ ਜੋਬ ਨਹੀਂ ਮਿਲਣੀ। ਤੁਸੀਂ ਇਹ ਸੋਚਦੇ ਹੋ, ਕੀ ਫਾਇਦਾ ਫਿਰ ਦੇ ਕੇ, ਛੱਡੋ ਇਸ ਚੀਜ਼ ਨੂੰ, ਅਸੀਂ ਕਰਦੇ ਹੀ ਨਹੀਂ। ਤੁਸੀਂ ਪਿੱਛੇ ਹਟ ਜਾਂਦੇ ਹੋ ਕਿਉਂਕਿ ਉਹ ਤੁਹਾਡਾ ਟ੍ਰਿਗਰ ਬਣ ਗਿਆ ਕਿ ਜੇ ਹੁਣ ਐਂਟਰੈਂਸ ਐਗਜ਼ਾਮ ਦਊਂਗਾ, ਮੇਰਾ ਕਲੀਅਰ ਨਹੀਂ ਹੋਣਾ, ਮੈਨੂੰ ਜੋਬ ਨਹੀਂ ਮਿਲਣੀ। ਸਿੰਪਲ। ਹੈਲਥ ਨੂੰ ਲੈ ਕੇ ਤੁਸੀਂ ਕੋਈ ਵੀ ਚੀਜ਼ ਖਾ ਲਈ, ਤੁਹਾਨੂੰ ਸਡਨਲੀ ਕੁਝ you know ਤੁਹਾਡੀ ਬਾਡੀ ਨੇ ਰਿਐਕਸ਼ਨ ਦੇਤਾ, ਜਾਂ ਤੁਹਾਨੂੰ ਕੁਝ ਵੀ ਹੋ ਗਿਆ, ਕੁਝ ਵੀ ਥੋੜ੍ਹਾ ਜਿਹਾ ਡਿਸਕੰਫਰਟ ਵੀ ਹੋ ਗਿਆ, ਸਿਰ ਦਰਦ ਵੀ ਹੋ ਗਿਆ, ਤੁਸੀਂ ਪਤਾ ਕੀ ਸੋਚਣਾ ਫਿਰ? ਤੁਹਾਡੇ SubconsciousMind ਨੇ ਇੱਕੋ ਚੀਜ਼ ਫੜ ਲੈਣੀ ਆ ਕਿ ਆਹ ਚੀਜ਼ ਖਾਧੀ ਸੀ, ਇਹਦੀ ਵਜ੍ਹਾ ਕਰਕੇ ਸਿਰ ਦਰਦ ਹੋਇਆ ਸੀ ਮੇਰਾ, ਹੁਣ ਇਹ ਚੀਜ਼ ਮੈਂ ਦੁਬਾਰਾ ਨਹੀਂ ਖਾਣੀ। ਬੇਸ਼ੱਕ ਸਿਰ ਦਰਦ ਤੁਹਾਡਾ ਨੀਂਦ ਨਾ ਪੂਰੀ ਹੋਣ ਕਰਕੇ ਹੋਇਆ ਹੋਵੇ, ਪਰ ਤੁਸੀਂ ਕੀ ਕਹੋਗੇ? ਉਹ ਚੀਜ਼ ਖਾਧੀ ਸੀ, ਹੁਣ ਨਹੀਂ ਖਾਣੀ, ਹੈਡੇਕ ਹੋਇਆ ਸੀ। ਜਦੋਂ ਵੀ ਉਹ ਚੀਜ਼ ਤੁਹਾਡੇ ਸਾਹਮਣੇ ਆਊਗੀ ਨਾ, ਕੋਈ ਵੀ ਚੀਜ਼ ਹੋ ਸਕਦੀ ਹੈ ਰੈਂਡਮਲੀ, ਤੁਹਾਡਾ SubconsciousMind ਪਤਾ ਕੀ ਕਹੂਗਾ? ਨੋ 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 ਨੋ, ਇਹ ਨਹੀਂ ਖਾਣੀ, ਹੈਡੇਕ ਹੋਇਆ ਸੀ ਪਹਿਲਾਂ, ਯਾਦ ਹੈ ਨਾ ਤੈਨੂੰ? ਤੁਹਾਡਾ ਟ੍ਰਿਗਰ ਹੈ ਉਹ।
ਤੁਹਾਨੂੰ ਜੇ ਤੁਸੀਂ ਕੰਟੀਨਿਊਲੀ ਉਸ ਚੀਜ਼ ਵੱਲ ਦੇਖਦੇ ਰਹੋਗੇ ਨਾ ਕੁਝ ਸਮੇਂ ਲਈ, ਪਤਾ ਕੀ ਹੋਊਗਾ? ਤੁਹਾਨੂੰ ਸਿਰ ਦਰਦ ਫੀਲ ਹੋਣ ਲੱਗ ਜੂਗਾ। ਯੈਸ, ਇਹੀ ਪੁਆਇੰਟ ਹੈ। ਇੰਨੀ ਪਾਵਰਫੁਲ ਹੈ ਬਾਡੀ, ਤੁਹਾਨੂੰ ਸਿਰ ਦਰਦ ਮਹਿਸੂਸ ਹੋਣ ਲੱਗ ਜੂਗਾ ਕਿਉਂਕਿ ਤੁਹਾਡੇ SubconsciousMind ਦੇ ਵਿੱਚ ਉਹ ਚੀਜ਼ ਪਈ ਹੈ, Triggers ਪਏ ਨੇ। ਸੋ ਇਸ ਕਰਕੇ ਸਮਝੋ ਇਸ ਗੱਲ ਨੂੰ, Triggers ਕੁਝ ਵੀ ਹੋ ਸਕਦੀ ਹੈ। Triggers ਕੀ ਹੁੰਦੇ ਨੇ? ਜਿਹੜੀ ਚੀਜ਼ ਸਾਡੇ ਅੰਦਰ ਕੋਈ ਰਿਐਕਸ਼ਨ ਪੈਦਾ ਕਰਦੇ, ਕੋਈ ਇਮੋਸ਼ਨ ਪੈਦਾ ਕਰਦੇ, ਸਡਨਲੀ, ਇੱਕਦਮ, ਅਚਾਨਕ। ਨਾਰਮਲ ਬੈਠੇ ਬੈਠੇ ਆ, ਕੋਈ ਚੀਜ਼ ਸਾਹਮਣੇ ਆ ਗਈ, ਅਸੀਂ ਇੱਕਦਮ ਰੋ ਪੈਂਦੇ ਆ, ਜਾਂ ਸਾਨੂੰ ਕਿਸੇ ਨੂੰ ਵੇਖ ਕੇ ਇੱਕਦਮ ਗੁੱਸਾ ਆ ਜਾਂਦਾ ਹੈ, ਰਾਈਟ? ਜਾਂ ਇੱਕਦਮ ਡਰ ਆ ਜਾਂਦਾ ਹੈ, ਓਕੇ? ਜਾਂ ਸਾਡੀ ਬਾਡੀ ਇੱਦਾਂ ਰਿਸਪੌਂਡ ਕਰਨ ਲੱਗ ਜਾਂਦੀ ਜਿਵੇਂ ਬਿਮਾਰ ਹੋਵੇ ਕਿਸੇ ਵੀ ਚੀਜ਼ ਨੂੰ ਵੇਖ ਕੇ। ਇਹ ਸਾਰੇ ਤੁਹਾਡੇ Triggers ਨੇ। ਕਾਈਂਡਲੀ ਇਹਨਾਂ ਨੂੰ ਸਮਝ ਲਓ, ਕਿਉਂਕਿ ਇਹ ਉਹ ਛੋਟੀਆਂ-ਛੋਟੀਆਂ ਚੀਜ਼ਾਂ ਨੇ ਜੋ ਤੁਹਾਡੀ ਜ਼ਿੰਦਗੀ ਨੂੰ ਰੂਲ ਕਰ ਰਹੀਆਂ ਨੇ, ਤੁਹਾਨੂੰ ਰੂਲ ਕਰ ਰਹੀਆਂ ਨੇ। ਤੁਸੀਂ ਆਪਣੀ ਜ਼ਿੰਦਗੀ ਆਜ਼ਾਦੀ ਨਾਲ ਨਹੀਂ ਜਿਉ ਰਹੇ, ਤੁਸੀਂ ਕੰਟਰੋਲ 'ਚੋਂ। ਕਿਸ ਦੇ? SubconsciousMind, ਤੁਹਾਡਾ ਅਵਚੇਤਨ ਮਨ। ਉਹ ਇਸ ਲਈ ਕੰਟਰੋਲ 'ਚੋਂ ਤੁਸੀਂ ਕਿਉਂਕਿ ਤੁਸੀਂ ਜਾਣਿਆ ਹੀ ਨਹੀਂ ਕਿ ਮੈਂ ਇਹਨਾਂ ਚੀਜ਼ਾਂ 'ਚੋਂ ਬਾਹਰ ਕਿਵੇਂ ਨਿਕਲਾਂ। ਸੋ ਇਹਦਾ ਸਭ ਤੋਂ ਵੱਡਾ ਸਟੈਪ ਪਤਾ ਕਿਹੜਾ ਆ? ਅਵੇਅਰਨੈਸ, ਜਾਗਰੂਕ ਹੋਣਾ। ਜੇ ਸਪੋਜ਼ ਤੁਹਾਨੂੰ ਅੱਜ ਤੋਂ ਬਾਅਦ ਤੁਸੀਂ ਇਹ ਗੱਲ ਸਮਝ ਲਈ ਹੈ, you know ਅੱਜ ਤੋਂ ਬਾਅਦ ਤੁਸੀਂ ਇੱਕਦਮ ਬੈਠੇ ਬੈਠੇ ਕੋਈ ਵੀ ਰਿਐਕਸ਼ਨ ਦੇ ਦਿਓ, ਉਸ ਗੱਲ ਨੂੰ ਇੱਕ ਟ੍ਰਿਗਰ ਮੰਨਣਾ ਕਿ ਯੈਸ, ਮੈਂ ਅੱਜ ਟ੍ਰਿਗਰ ਹੋ ਗਿਆ, ਮੈਨੂੰ ਇੱਕਦਮ ਅਚਾਨਕ ਇਹ ਮਹਿਸੂਸ ਹੋਇਆ, ਮੇਰੇ ਅੰਦਰ ਇਹ ਭਾਵਨਾ ਜਾਗੀ, ਇੱਦਾਂ ਲੱਗਦਾ ਜਿਵੇਂ ਕਿਸੇ ਨੇ ਦੁੱਖ ਦੀ ਰਗ 'ਤੇ ਹੱਥ ਰੱਖਤਾ, ਰਾਈਟ? ਤਾਂ ਤੁਸੀਂ ਉਸ ਚੀਜ਼ ਨੂੰ ਸਮਝ ਤਾਂ ਗਏ, ਪਰ ਉੱਥੇ ਛੱਡਣਾ ਨਹੀਂ ਆ। ਤੁਸੀਂ ਇਹ ਸਮਝਣਾ ਹੈ ਉਹਦੀ ਜੜ੍ਹ ਕਿੱਥੇ ਆ, ਕਿਹੜੀ ਉਹ ਪਹਿਲੀ ਘਟਨਾ ਆ ਜਦੋਂ ਮੇਰੇ ਨਾਲ ਇਹ ਹੋਇਆ ਸੀ ਤੇ ਅੱਜ ਦੁਬਾਰਾ ਮੈਨੂੰ ਉਹ ਮਹਿਸੂਸ ਹੋ ਰਿਹਾ ਹੈ। ਤੁਸੀਂ ਉਸ ਚੀਜ਼ ਨੂੰ ਪਿਕ ਕਰਨਾ ਜੋ ਉਹਦੀ ਜੜ੍ਹ ਹੈ ਉਸ ਘਟਨਾ ਦੀ। ਅੰਡਰਸਟੈਂਡ? ਇਹਦੇ ਨਾਲ ਕੀ ਹੋਊਗਾ? ਤੁਸੀਂ ਉਸ ਚੀਜ਼ ਨੂੰ ਨਵੇਂ ਸਿਰੋਂ ਜਾ ਕੇ ਉਸੇ ਜਗ੍ਹਾ 'ਤੇ ਜਾ ਕੇ ਉਹਨੂੰ ਡਿਲੀਟ ਕਰ ਸਕਦੇ ਹੋ, ਕਲੀਅਰ ਕਰ ਸਕਦੇ ਹੋ। ਤੁਸੀਂ ਇਸ ਚੀਜ਼ ਨੂੰ ਸਮਝੋ ਪਹਿਲਾਂ, ਓਕੇ? ਮੇਰੀ ਆਉਣ ਵਾਲੇ ਵੀਡੀਓਜ਼ ਤੁਸੀਂ ਜਾਣੋਗੇ ਕਿ ਇਹ ਚੀਜ਼ਾਂ ਜਿਹੜੀਆਂ ਅਸੀਂ ਮਹਿਸੂਸ ਕਰ ਰਹੇ ਹਾਂ, SubconsciousMind ਭਰਿਆ ਪਿਆ ਸਾਡਾ, ਉਹਨਾਂ ਚੀਜ਼ਾਂ ਨੂੰ ਅਸੀਂ ਕਿਵੇਂ ਡਿਲੀਟ ਕਰਨਾ ਹੈ, ਇਹ ਆਪਾਂ ਅੱਗੇ ਕਰਾਂਗੇ, you know step by step. ਪਹਿਲਾਂ ਸਮਝਣ ਦੀ ਕੋਸ਼ਿਸ਼ ਕਰੋ ਹਰ ਚੀਜ਼ ਨੂੰ, ਹਰ ਛੋਟੇ ਸਟੈਪ ਨੂੰ।
ਟਰਾਂਸਫਾਰਮ ਤਾਂ ਮੈਂ ਕਰਵਾ ਹੀ ਦੇਣਾ, ਰਾਈਟ? ਇਹਨਾਂ ਚੀਜ਼ਾਂ ਚੋਂ ਕਿੱਦਾਂ ਬਾਹਰ ਨਿਕਲਣਾ ਉਹ ਮੈਂ ਦੱਸ ਹੀ ਦੇਣਾ, ਠੀਕ ਹੈ? ਬਟ ਪਹਿਲਾਂ ਇਹਨਾਂ ਚੀਜ਼ਾਂ ਨੂੰ ਸਮਝੋ। ਐਂਡ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ, ਰੀਅਲੀ ਵਰਕ ਕਰਦੀਆਂ ਨੇ, ਕਿਉਂਕਿ ਇਹ ਵੀ ਇੱਕ ਸਾਇੰਸ ਹੈ, you know. ਇਹ ਕੋਈ ਇਸ ਯੂਨੀਵਰਸ ਤੋਂ ਬਾਹਰਲੀਆਂ ਚੀਜ਼ਾਂ ਨਹੀਂ, ਇਸ ਬ੍ਰਹਿਮੰਡ ਤੋਂ ਬਾਹਰਲੀਆਂ ਚੀਜ਼ਾਂ ਨਹੀਂ ਹੈਗੀਆਂ। ਇਹ ਇੱਥੋਂ ਦੀਆਂ ਚੀਜ਼ਾਂ ਨੇ, ਪਲੈਨਟ ਅਰਥ ਦੀਆਂ ਚੀਜ਼ਾਂ ਨੇ, ਪਰ ਅਸੀਂ ਕਦੇ ਸਮਝੇ ਨਹੀਂ। ਜੇ ਸਾਨੂੰ ਦੁੱਖ ਮਿਲ ਰਹੇ ਆ, ਪ੍ਰੋਬਲਮਸ ਮਿਲ ਰਹੀਆਂ ਨੇ, ਅਸੀਂ ਯੂਜ਼ਡ ਹੋ ਜਾਂਦੇ ਹਾਂ, ਅਸੀਂ ਉਹਨਾਂ ਦੀ ਚੀਜ਼ਾਂ ਦੇ ਆਦੀ ਹੋ ਜਾਂਦੇ ਹਾਂ। ਅਸੀਂ ਕਹਿ ਦਿੰਦੇ ਹਾਂ, ਇੱਕੋ ਚੀਜ਼ ਕਹਿੰਦੇ ਹਾਂ, ਠੀਕ ਹੈ, ਜ਼ਿੰਦਗੀ ਹੈ, ਚੱਲੀ ਜਾਣ ਦਿਓ ਜਿੱਦਾਂ ਚੱਲੀ ਜਾਂਦੀ ਹੈ। ਕਿਉਂ? ਤੁਹਾਡਾ ਦਿਲ ਨਹੀਂ ਕਰਦਾ ਖੁਸ਼ ਹੋਣ ਨੂੰ? ਤੁਹਾਡਾ ਦਿਲ ਨਹੀਂ ਕਰਦਾ ਵਧੀਆ ਜ਼ਿੰਦਗੀ ਜਿਉਣ ਨੂੰ? ਤੁਹਾਡਾ ਦਿਲ ਨਹੀਂ ਕਰਦਾ ਹਮੇਸ਼ਾ ਸਟ੍ਰੈਸ ਤੋਂ ਬਾਹਰ ਨਿਕਲਣ ਨੂੰ? ਕੀ ਤੁਹਾਡਾ ਦਿਲ ਨਹੀਂ ਕਰਦਾ ਕਿ ਤੁਸੀਂ ਆਪਣੀ ਫੈਮਿਲੀ ਦੇ ਨਾਲ ਖੁਸ਼ ਰਹੋ ਹਮੇਸ਼ਾ, ਹਰ ਸਿਚੁਏਸ਼ਨ ਦੇ ਵਿੱਚ? ਕੋਈ ਵੀ ਸਿਚੁਏਸ਼ਨ ਜੇ ਤੁਹਾਡੀ ਵਿੱਚ ਜ਼ਿੰਦਗੀ 'ਚ ਆਉਂਦੀ ਹੈ ਨਾ, ਤੁਸੀਂ ਉਸ ਸਿਚੁਏਸ਼ਨ ਨੂੰ ਵੀ ਬੜੇ ਲਾਈਟਲੀ ਲਓ, ਕਿਉਂਕਿ ਤੁਹਾਨੂੰ ਪਤਾ ਹੋਊਗਾ ਕਿ ਤੁਸੀਂ ਉਸ ਚੀਜ਼ ਵਿੱਚੋਂ ਕਿੱਦਾਂ ਬਾਹਰ ਨਿਕਲਣਾ, ਬੜੀ ਆਸਾਨੀ ਨਾਲ ਨਿਕਲ ਜਾਓਗੇ। ਫਿਰ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਨਾ, Overthinking, stress, depression, tension, ਕੁਝ ਵੀ ਨਹੀਂ ਹੈ, ਧੂੰਏਂ ਵਾਂਗ ਉੱਡ ਜਾਂਦੀਆਂ ਨੇ, ਪਤਾ ਵੀ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਨਹੀਂ ਰਹਿਣਾ ਕਿ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਵੀ ਨੇ, ਕਿਉਂਕਿ ਤੁਸੀਂ ਆਪਣੇ ਆਪ ਨੂੰ ਜਾਣ ਜਾਓਗੇ। ਆਪਣੇ ਆਪ ਨੂੰ ਪਿਆਰ ਕਰਨਾ ਸਿੱਖੋ, ਬਹੁਤ ਇੰਪੋਰਟੈਂਟ ਹੈ। ਲਾਈਫ ਤਾਂ ਨਹੀਂ ਲੰਘੀ ਜਾ ਰਹੀ ਹੈ, ਇਹਨੇ ਲੰਘ ਜਾਣਾ ਜਾਂ ਜਿਉਂ ਲਓ ਇਹਨੂੰ। God bless you. ਮਿਲਦੇ ਹਾਂ ਅਗਲੀ ਵੀਡੀਓ 'ਚ।